ਹਾਂ ਬਦਲ ਮੇਰਾ ਨਾਮ ਜੀ ਰਾਜਾ ਰਜੇਸ਼ ਮੋਹਰ ਜੀ ਇਹ ਕਾ ਬੁਡੇ ਦਾ ਸੰਤੁਖੂ ਬਣਾਉਣ ਨੂੰ ਇਹ ਜੀ ਬਸ ਪਹਿਲੇ ਉਡਾਣ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ ਵਧੀਆ ਗੁੱਡੀ ਲੱਗੀ YouTube ਤੋਂ ਤੇ ਕਾਰੀਗਰ ਕੋ ਗਿਆ ਮੈਂ ਬਣਵਾਉਣ ਤੇ ਉਹਨਾਂ ਨੇ ਕਿਹਾ ਜੀ ਸਾਡੇ ਵੱਸ ਦੀ ਗੱਲ ਨਹੀਂ ਹੈਗੀ ਇਹ ਅਸੀਂ ਨਹੀਂ ਬਣਾ ਸਕਦੇ ਕਾਫੀ ਦਿਨਾਂ ਬਾਅਦ ਉਹਨਾਂ ਨੇ ਮਨ ਜਵਾਬ ਦੇਤਾ ਪੈਸੇ ਵੀ ਲੱਲੇ ਉਸ ਤੋਂ ਬਾਅਦ ਫਿਰ ਮੈਂ YouTube ਤੋਂ ਵੀਡੀਓ ਦੇਖ-ਦੇਖ ਕੇ ਦੇਖ-ਦੇਖ ਕੇ ਹੌਲੀ-ਹੌਲੀ 2019 'ਚ ਬਣਾਉਣੀਆ ਸ਼ੁਰੂ ਕੀਤੀਆਂ ਤੇ ਅੱਜ ਆ ਕੇ 5-6 ਸਾਲ ਬਾਅਦ ਪ੍ਰੋਫੈਸ਼ਨਲ ਕੰਮ ਕਰ ਰਿਹਾ ਹਾਂ ਮੈਂ ਹਰ ਤਰ੍ਹਾਂ ਦੇ ਡਿਜ਼ਾਈਨ ਬਣਾਉਂਦਾ ਨਾ ਇੱਕ ਹੁੰਦੀ ਆ ਯੂਨੀਕ ਕਾਈਟਸ ਹੁੰਦੀਆਂ ਵਾ ਅੱਲਾਹ ਕੱਲਾ ਕਰ ਤਰ੍ਹਾਂ ਦੀਆਂ ਸ਼ੇਪਸ ਹੁੰਦੀਆਂ ਵਾ ਜਿਤਾ ਸਟਾਰ ਕਾਈਟ ਹੁੰਦੀ ਛਤਰੀ ਜਿਹਨੂੰ ਕਹਿੰਦੇ ਨੇ ਆਪਾਂ ਔਰ ਜਿਨੀ ਡੋਰੇਮੋਨ ভূত ਹਰ ਤਰ੍ਹਾਂ ਦੀਆਂ ਕਾਈਟਾਂ ਬਣਾਉਂਦਾ ਫਕੀਰ ਦਾ ਜੋ ਕਿ ਇਹ ਗੁੱਡੀਆਂ ਬੀਰ ਹੈ ਆ ਪੱਕਾ ਹਾਂਜੀ ਵੇਖੋ ਇੱਕ ਚੀਜ਼ ਮੈਂ ਆਪਣੇ ਜਿਹੜੇ ਕੋੜ ਆਣ ਵਾਲੇ ਸ਼ੌਕੀਨ ਹਨ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੱਖਤ ਨਹੀਂ ਇਹ ਸਿਰਫ ਇਹਨਾਂ ਦੀ ਸ਼ੇਪ ਬੋਲਿਆ ਠੀਕ ਆ ਔਰ ਇਹ ਸ਼ੇਪ ਜਿਹੜੇ ਲਖਨਊ ਦੇ ਵਿੱਚ ਸ਼ੌਕ ਕਰਦੇ ਨਾਲ ਲਖਨਊ ਬਰੇਲੀ ਦੇ ਵਿੱਚ ਉਥੋਂ ਨਿਕਲੀ ਆ ਤੇ ਇੰਡੀਆ 'ਚ ਵੀ ਬਣਦੀ ਪਰ ਛੋਟੀ ਗੁੱਡੀ 'ਚ ਬਣਦੀਦੀ ਹੈ ਤੇ ਉਹ ਹੀ ਸ਼ੇਪ ਨੂੰ ਆਪਾਂ ਵੱਡੇ ਵੱਡੀ ਗੁੱਡੀ 'ਚ ਕਨਵਰਟ ਕਰਕੇ ਤੇ ਬਣਾ ਦਿੱਤਾ ਵਾ બસ ਇਹ ਹੈ ਕਿ ਦੁਕਾਨਦਾਰ ਵੇਚਣ ਵਾਸਤੇ ਥੋੜਾ ਇਮਪ੍ਰੈਸ਼ਨ ਜਮਾਣ ਵਾਸਤੇ ਕਹਿੰਦਾ ਜਿੰਦਗੀ ਪਾਕਿਸਤਾਨੀ ਆ ਬਾਕੀ ਸਭ ਕੁਝ ਇੰਡੀਆ ਚ ਬੰਦਾ ਮਹਾਰਾਜ ਹੈ ਨਕਲਾਉ ਨਹੀਂ ਮਤਲਬ ਇਹ ਹਾਂਜੀ ਇਹ ਸਟਾਰਟਿੰਗ ਜਿਹੜੀ ਆ ਨਵਾਬਾਂ ਤੋਂ ਆਈ ਲਖਨਊ ਹਾਂਜੀ ਇਹਦੇ ਚ ਇਹ ਹੈ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਛਲਾਈ ਕਰਦੇ ਆ ਨਾ ਜਦੋਂ ਉਹ ਵੇਟ ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ ਤੇ ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਹੋ ਜ਼ਿਆਦਾ ਵਧੀਆ ਹੁੰਦੀ ਹੈ ਸਟਾਰਟਿੰਗ ਜਿਹੜੀ ਥੋੜੀ ਜਿਹੀ ਦੇਖੋ ਜੀ ਜਿਹੜੀ ਮਾਰਕੀਟ ਚ ਆਮ ਤਿੱਲੇ ਦੀ ਗੁੱਡੀ ਬਣੇਗੀ ਨਾ ਉਹ ਬਿਲਕੁਲ ਕੋਰਨਾ ਚ ਸਿੱਧੀ ਹੋਏਗੀ ਔਰ ਜਿਹੜੀ ਗੁੱਡੀ ਆਪ ਨੂੰ ਆਪਾਂ ਕਹਿ ਲੈਨੇ ਆ ਲਖਨਊ ਦੀ ਸ਼ੇਪ ਉਹਨੂੰ ਆਹ ਸਾਈਡਾਂ ਤੋਂ ਗੁਲਾਈ ਹੋਏਗੀ ਬਸ ਐ ਪਰ ਹੈ ਕਿੰਨਾ ਕਿੰਨੇ ਲੋਕੀ ਡਿਮਾਂਡ ਕਰਦੇ ਹੋ ਬਣਾਉਂਦੀ ਬਹੁਤ ਜ਼ਿਆਦਾ ਜੀ ਅੱਜ ਕੱਲ ਫਲੈਗਸ ਹਰ ਤਰ੍ਹਾਂ ਦੇ ਕੈਨੇਡਾ ਆਸਟ੍ਰੇਲੀਆ ਯੂਕੇ ਦੇ ਫਲੈਗ ਬਹੁਤ ਚੱਲਦੇ ਆ ਪਰ ਮੈਂ ਪ੍ਰੇਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ ਠੀਕ ਹੈ ਨਾ ਜਿਹੜਾ ਫਲੈਗ ਜੀ ਆਪਣੇ ਘਰ ਦੇ ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ ਉਹ ਕਿਦਾਂ ਕਿਦਾਂ ਬਣਾਉਣੇ ਚਾਹੁੰਦੇ ਤੁਸੀਂ ਜਿਹੜਾ ਲੋੜੀ ਆ ਜਿਹਦੇ ਜਿਕੇ ਆਪਣੇ ਕਾਲਾਂ ਦੇ ਵਿੱਚ ਮੇਨ ਲੋੜੀ ਨਹੀਂ ਬਣਦੀ ਵੇਖੋ ਜੀ ਲੋੜੀ ਜਿਹੜੀ ਆ ਸਾਡੇ ਬਟਾਲੇ ਤੇ ਅੰਮ੍ਰਿਤਸਰ ਪੰਜਾਬ ਦਾ ਸਭ ਤੋਂ ਵੱਡਾ ਤਿਹਾਰ ਆ ਠੀਕ ਹੈ ਨਾ ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪਤੰਗਾ ਹੀ ਉਡਾਉਂਦੇ ਆ ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋੜੀ ਦੇ ਸਰਦੀਆਂ ਨਾਲ ਰਿਲੇਟਿਡ ਆਏ ਲੋੜੀ ਦਾ ਤਿਹਾਰ ਤੇ ਸੇਫ ਕਾਈਟ ਫਲਾਈ ਨੂੰ ਜਿਹੜਾ ਵਾਪਾ ਪ੍ਰੈਫਰ ਕਰੀਏ ਠੀਕ ਹੈ ਕਾਟਨ ਸਾੜੀ ਯੂਜ਼ ਕਰੀਏ ਜਿਹਦੇ ਨਾਲ ਕੀ এনवायरमेंट ਵੀ ਬਚੇ ਔਰ ਲੋਕਾਂ ਨੂੰ ਹੀ ਜੜੀ ਆ ਮਤਲਬ ਕੋਈ ਨੁਕਸਾਨ ਨਾ ਹੋਏ ਦੇਖਿਆ ਇਹ ਕੰਮ ਤੁਸੀਂ ਪਹਿਲਾਂ ਕੰਮ ਖੋੜ ਕਰਦੇ ਪਰ ਇਹ ਤੈਨੂੰ ਕੰਮ ਬਦਲਣ ਦਾ ਟਾਈਮ ਲੱਗਦਾ ਇਹ ਦੇਖੋ ਜੀ ਸ਼ੌਕ ਨਾਲ YouTube ਤੋਂ ਦੇਖ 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 ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ ਉਹਨਾਂ ਨੇ ਮੈਨੂੰ ਥੋੜਾ ਹੌਸਲਾ ਦਿੱਤਾ ਤੇ ਫਿਰ ਮੈਂ ਉਹਨਾਂ ਵਾਸਤੇ ਬਣਾਣੀ ਸ਼ੁਰੂ ਕੀਤੀ ਵਰਹਾਲੀ ਹੋਈ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਂਕ ਚੱਲਿਆ ਤੇ ਫਿਰ ਪ੍ਰੋਫੈਸ਼ਨਲ ਕੰਮ ਸ਼ੁਰੂ ਕਰ ਦਿੱਤਾ ਜੋੜੀ ਨਹੀਂ ਕਿੰਨਾ ਚਿਰ ਪੂਰਾ ਸਾਲ ਬੰਨ੍ਹਦੇ ਨਹੀਂ ਸਾਰਾ ਸਾਲ ਹੀ ਮੇਰੇ ਕੋਲ ਆਟਰ ਹੁੰਦਾ